ਨੋ 1 25 ਦੀ ਰਾਤ ਨੂੰ ਪਿੰਡ ਦਾਨ ਸਿੰਘ ਵਾਲਾ ਦੇ ਕੋਠੇ ਜੀਵਨ ਸਿੰਘ ਵਾਲਾ ਨੇ ਉੱਥੇ 7-8 ਘਰਾਂ ਨੂੰ ਆਗ ਲਗਾ ਕੇ ਸਾੜ ਦਿੱਤਾ ਗਿਆ ਸੀ। ਉਹਦੇ ਚ ਅਸੀਂ ਜਸਪ੍ਰੀਤ ਸਿੰਘ ਪੁੱਤਰ ਬੇਜਰ ਸਿੰਘ ਦੇ ਬਿਆਨ ਤੇ ਐਫਆਈਆਰ ਨੰਬਰ 3 ਦਰਜ ਕੀਤੀ ਸੀ। ਸੈਕ 25 ਨੂੰ ਵੱਖ-ਵੱਖ ਸੈਕਸ਼ਨਾਂ ਦੇ ਤਹਿਤ ਸੱਤ ਦੋਸ਼ੀ ਉਹਨਾਂ ਨੇ ਐਫਆਈਆਰ ਦੇ ਵਿੱਚ ਨਾਮਜ਼ਦ ਕਰਾਏ ਸੀ ਜਿਨ੍ਹਾਂ ਦੇ ਵਿੱਚੋਂ ਅਸੀਂ 6 ਬੰਦੇ ਅਰੈਸਟ ਕਰ ਲਏ ਇੱਕ ਦੋਸ਼ੀ ਦੀ ਅਜੇ ਗ੍ਰਿਫਤਾਰੀ ਬਾਕੀ ਆ। ਦਰਾਨੇ ਤੇ 34 ਮਲਜ਼ਮ ਹੋਰ ਨਾਮਜ਼ਦ ਹੋਏ ਸੀਗੇ ਉਹਨਾਂ ਨੂੰ ਵੀ ਅਰੈਸਟ ਕਰ ਲਿਆ ਯਾਨੀ ਕਿ ਟੋਟਲ 10 ਮਲਜ਼ਮ ਅਸੀਂ ਨਾਮਜ਼ਦ ਕਰ ਲਏ ਇਹਦਾ ਜਿਹੜਾ ਮੇਨ ਮਲਜ਼ਮ ਸੀ ਉਹਦਾ ਨਾਮ ਹੈ ਹਾਂ ਹਾਂ ਉਹਦਾ ਰਮਿੰਦਰ ਸਿੰਘ ਉਰਫ ਨਿਹੰਗ ਉਰਫ ਇਹਨੂੰ ਕਾਫੀ ਨਾ ਦਲੇਵ ਸਿੰਘ ਇਹਦੇ ਨਾਂ ਨੇ ਇਹਨੂੰ ਅਰੈਸਟ ਕਰ ਲਿਆ ਹੁਣ ਅਰਜਿੰਡਾ ਦਾ ਰਿਪੋਰਟ ਲੈ ਕੇ ਰਿਮਾਂਡ ਮਿਲ ਗਿਆ ਹੁੰਦਾ ਮੈਡਮ ਹਾਂ ਹੁਣ ਪੇਸ਼ ਕਰਨੇ ਪੇਸ਼ ਕਰਕੇ ਰਿਮਾਂਡ ਲਵਾਗੇ ਅਗਲੀ ਪੁਛਕਿਸ਼ ਚ ਕਰਾਂਗੇ ਇਹਨਾਂ ਤੋਂ ਹੋਰ ਜੋ ਇਹਨਾਂ ਨੇ ਕੀਤਾ ਕੀ ਹਥਿਆਰ ਵਰਤਿਆ ਜੋ ਵੀ ਕੀਤਾ ਜਾਂ ਹੋਰ ਕਿਹੜੇ ਮਲਜਮ ਹੈ ਇਹਨਾਂ ਤੋਂ ਪੁੱਛਗਿਛ ਕਰਕੇ ਅਗਲੀ ਤਫਤੀਸ਼ ਜਾਰੀ ਰੱਖਾਂਗੇ ਇਹ ਪਿੰਡ ਦੇ ਸਰ ਪਿੰਡ ਦੇ ਸਰ ਮੇਨ ਕਾਰਨ ਕੀ ਹੈ ਸਾਰੀ ਸਮਝ ਇੱਕ ਸਰ ਮੇਨ ਕਾਰਨ ਕੀ ਹੋਇਆ ਵੀ 7-8 ਘਰਾਂ ਨੂੰ ਇਹਨਾਂ ਨੇ ਅੰਗ ਲਗਾ ਦਿੱਤੀ ਕੀ ਮੇਨ ਕਾਰਨ ਕੀ ਹੈ ਕਾਰਨ ਤਾਂ ਜੀ ਇਹ ਦਲੇਰ ਸਿੰਘ ਦੀ ਅਸੀਂ ਸਰਸਰੀ ਪੁੱਛਗਿਛ ਕੀਤੀ ਜਿਹੜਾ ਮੇਨ ਮਲਜਮ ਆ ਉਹ ਉਹਦੇ ਦੱਸਣ ਮੁਤਾਬਕ ਵੀ ਉਹਦੇ ਘਰ ਦੀ ਤੋੜਪੰਨ ਕਰੀ ਸੀ ਇਹਨਾਂ ਨੇ ਇਹ ਇਹਨਾਂ ਦੀ ਸ਼ਰਾਬ ਵਗੈਰਾ ਪੀਤੀ ਸੀ ਰਾਤ ਨੂੰ ਇਕੱਠੇ ਹੋ ਕੇ ਉੱਥੇ ਚੱਲ ਗਏ ਤੇ ਕਾਰ ਦੇ ਵਿੱਚੋਂ ਇਹਨਾਂ ਨੇ ਪੈਟਰੋਲ ਕੱਢ ਕੇ ਕੈਨ ਵਿੱਚ ਪਾਇਆ ਤੇ ਮੁੜ ਕੇ ਉਹ ਛਿਰਕ ਕੇ ਅੱਗ ਲਾਉਏ ਰਹਿ ਜਿਵੇਂ ਕਿਸੇ ਦਾ ਦਸ ਦੁੱਖ ਆ ਉਹ ਭੰਨਿਆ ਉਹਦੇ 'ਚ ਪੈਟਰੋਲ ਛਿੜਕਿਆ ਤੇ ਅੱਗ ਲਾਤੀ ਇਸ ਤਰ੍ਹਾਂ ਕੀਤਾ ਇਹਨਾਂ ਨੇ ਬਾਕੀ ਅਜੇ ਉਹਨਾਂ ਦੀ ਹੁਣ ਪੁਛ ਕਿਸੇ ਅਜੇ ਜਾਰੀ ਹੈ ਅਜ ਜਰਮਾਨਡ ਲੈ ਦਾਂਗੇ ਨੁਕਸਾਨ ਕਪੜਿਆਂ ਵਗੈਰਾ ਦਾ ਹੋਇਆ ਮਕਾਨਾਂ ਦਾ ਹੋਇਆ ਜਿਸ ਤਰ੍ਹਾਂ ਦੇ ਆਪਣਾ ਸਾਰੇ ਗਰੀਬ ਘਰ ਜਿਹੜੇ ਮਲਜ਼ਮ ਉਹ ਵੀ ਮਤਲਬ ਕੋਈ ਬਹੁਤੇ ਤਕੜੇ ਨਹੀਂ ਹੈ ਉਹ ਬਸਤੀ ساری ਬਸਤੀ ਮਤਲਬ ਐਸੀ ਭਾਵਨਾ ਦੀ ਆ ਸਾਰੀ ਡੀਡ ਤੇ ਵਿਅਕਤੀਆਂ ਵੱਲੋਂ ਕਿਹਾ ਗਿਆ ਵੀ ਅਸੀਂ ਚਿੱਟਾ ਵੇਚਣ ਤੋਂ ਰੋਕਿਆ ਗਿਆ ਸੀਗਾ ਇਸ ਨੂੰ ਲੈ ਕੇ ਸਾਡੇ ਘਰਾਂ ਤੇ ਜਿਹੜੀ ਅੱਖ ਲਗਾਈ ਗਈ ਹੈ ਸਾਡੇ ਤੇ ਤਸ਼ੱਦਦ ਜਿਹੜਾ ਉਠਾਇਆ ਗਿਆ ਕੀ ਕਹਿਣਾ ਚਾਹੁੰਦੇ ਜੋ ਵੀ ਮਤਲਬ ਇਹ ਕਹਿੰਦੇ ਕੋਈ ਚਿੱਟੇ ਵਾਲੀ ਗੱਲ ਆ ਉਹ ਤਸਦੀਕ ਕੀਤੀ ਜਾਊਗੀ ਜਿਹੜਾ ਵੀ ਬੰਦਾ ਸ਼ਾਮਲ ਤਫਤੀਸ਼ ਹੋ ਕੇ ਕੋਈ ਬਿਆਨ ਲਿਖਾਉਣਾ ਚਾਹੁੰਦਾ ਉਹਦੀ ਗੱਲ ਦੀ ਪੂਰੀ ਉਹਦੀ ਤਸਦੀਕ ਕਰਾਈ ਜਾਊ ਇਹ ਸਾਰੇ ਇੱਕ ਹੀ ਬਸਤੀ ਦੇ ਰਹਿਣ ਵਾਲੇ ਆ ਤਸ਼ੱਦਦ ਨੂੰ ਕੋਈ ਬਾਹਰੋਂ ਨਹੀਂ ਆਇਆ ਅਸਰ ਆ ਭਾਈ ਚੜਾਈ ਹੈ ਜੇ ਦੇਖੀਏ ਸਰ ਪਰਿਵਾਰ ਵੱਲੋਂ ਦੱਸਿਆ ਗਿਆ ਕਿ ਬੋਤਲਾਂ ਵਿੱਚ ਪੈਟਰੋਲ ਪਾ ਕੇ ਬੰਬ ਬਣਾ ਕੇ ਉਸ ਤਰ੍ਹਾਂ ਸਿੱਟਿਆ ਗਿਆ ਇਹ ਦੋਸ਼ੀਆਂ ਨੇ ਜਿਹੜਾ ਵਸਿਆ ਇਹ ਦੱਸਿਆ ਵੀ ਕਾਰ ਦੇ ਵਿੱਚੋਂ ਕੰਨੀ ਉਹਨਾਂ ਨੇ ਪੈਟਰੋਲ ਕੱਢ ਲਈ ਜਿਹੜੇ ਘਰ ਚ ਵੱੜਦੇ ਸੀ ਘਰਾਂ ਦੇ ਲੋਕ ਪਹਿਲਾਂ ਹੀ ਘਰੋਂ ਭੱਜ ਗਏ ਸੀ ਉਹਨਾਂ ਦੇ ਦੱਸ ਨੂੰਤਾ ਕੋਈ ਮਿਲਿਆ ਨਹੀਂ ਉਹਨਾਂ ਨੂੰ ਕਹਾਂ ਵੀ ਜੋਸ਼ ਮਾਨਸੂਰ ਤੇ ਪੈਟਰੋਲ ਛਿੜਕ ਕੇ ਉਹ ਆਕਲਾ ਦਿੰਦੇ ਕਿੰਨੇ ਕ ਬੰਦੇ ਸੀ ਇਹ ਗੱਲ ਪਾ ਗਈ ਸਾਰੇ ਇਹ ਬੰਦੇ ਆਪਾਂ ਦਸਤਾ ਅਰੈਸਟ ਕਰ ਲੇ ਇੱਕ ਰਹਿੰਦਾ ਜਿਹੜੇ ਨਾਮ ਜਿਹਦਾ ਬੰਦੇ ਅਣਪਛਾਤੇ ਉਹਨਾਂ ਨੇ ਲਖਾਇਆ ਵੀ ਹੋਰ ਵੀ 5-10 ਬੰਦੇ ਅਣਪਛਾਤੇ ਸੀ ਉਹ ਜਿਹੜਾ ਵੀ ਕੋਈ ਬੰਦੇ ਨਾਮਜਿਤ ਹੋਣਗੇ ਦੋਸ਼ੀ ਸਾਹਮਣੇ ਆਊਗਾ ਇਹਨਾਂ ਦੀ ਪੁੱਛਗਿੱਛ ਤੇ ਹੁਣ ਜਾਂ ਤਫਤੀਸ਼ ਤਰ੍ਹਾਂ ਉਹ ਬੰਦੇ ਅਰੈਸਟ ਕਰੇ ਜਾਣਗੇ ਉਹਦੇ ਬਾਰੇ ਸਾਨੂੰ ਬਾਤ ਜਾਣਕਾਰੀ ਪਹਿਲਾ ਮੁਕਦਮੇ ਦਰਚਾਣਾ ਨਸ਼ੇ ਪਰ ਇਹ ਹਜੇ ਇਹਨਾਂ ਦਾ ਚੈੱਕ ਅਪ ਕਰਾ ਲਾਂਗੇ ਆਪਾਂ ਅਜੇ ਤਾਂ ਰੈਸਟ ਹੀ ਕੀਤੇ ਆ ਮੂਰਲੀ ਪੁੱਛ ਤੁਹਾਡੇ ਮੁਤਾਬਕ ਜਿੰਨੇ ਕਿਸੇ ਸਾਡੇ ਜਾਫਤ ਵਾਲ ਕੀਤੀ ਹੈ ਕਿ ਜਿਹੜਾ ਦੋਸ਼ ਲੱਗਿਆ ਸੀ ਵੀ ਇਹ ਚਿੱਟੇ ਤੋਂ ਸਿਰੋਗ ਤੁਸੀਂ ਇਹ ਕੁਛ ਨਹੀਂ ਹੋ ਚੀ ਜਿਹਾ ਇਸ ਨਾਲ ਦੇ ਕੋਈ ਨਹੀਂ ਚਿੱਟੇ ਵਾਲੀ ਗੱਲ ਅਜੇ ਕੋਈ ਨਹੀਂ ਆਈ ਇਹਨਾਂ ਹੁਣ ਸਾਡੇ ਕੋਲ ਇਹ ਮਤਲਬ ਸਟੱਡੀ ਚ ਨੇ ਜੇ ਚਿੱਟੇ ਵਾਲੀ ਗੱਲ ਹੁੰਦੀ ਕਿਸੇ ਨੂੰ ਕੋਈ ਤੋੜ ਲੱਗਦੀ ਫਿਲਹਾਲ ਇਹੋ ਜੀ ਗੱਲ ਕੋਈ ਧਿਆਨ ਚ ਨਹੀਂ ਆਈ ਜੇ ਕੋਈ ਹੋਊ